ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸੀ ਪੰਦਰਾਂ ਸੌ ਤਰੇਹਠ ਬਿਕਰਮ ਸੰਮਤ ਤੇ ਪਹਿਲੀ ਉਦਾਸੀ ਵੇਲੇ। ਇਸ ਜਗ੍ਹਾ ਦਾ ਨਾਮ ਹੀ ਹੈਗਾ ਰਾਜ ਗ੍ਰਹਿ, ਰਾਜਾਓਂ ਕਾ ਘਰ।
ਗ੍ਰਹਿ।
ਜਿਹੜਾ ਏਰੀਆ ਨਾ ਅੱਠ ਮੀਲ ਦਾ ਲਗਭਗ, ਇਹਦੇ ਵਿੱਚ ਨਾ ਪਹਾੜਾਂ 'ਚ ਸਲਫਰ ਵੀ ਹੈਗਾ, ਜਿਹਨੂੰ ਹਿੰਦੀ 'ਚ ਨਾ ਗੰਧਕ ਕਹਿੰਦੇ ਨੇ ਔਰ ਵਹੀ ਗੰਧਕ ਕਰਕੇ ਇੱਥੇ ਪਾਣੀ ਸਾਰਾ ਗਰਮ ਹੈਗਾ।
ਜੀ।
ਸੁਭਾਵ ਕਹਿਤਾ ਵੀ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ, ਏਕ ਕੁੰਡ ਠੰਡਾ, ਗੁਰੂ ਨਾਨਕ ਸੀਤਲ।
ਮੈਂ ਭਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਬਿਹਾਰ ਦੇ ਵਿੱਚ ਨਾਲੰਦਾ ਦੇ ਨਾਲ ਗੁਰਦੁਆਰਾ ਸਾਹਿਬ ਗੁਰਦੁਆਰਾ ਰਾਜਗੀਰ ਵਿਖੇ, ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ, ਜਾਣੀ ਕਿ ਪਹਿਲੀ ਪਾਤਸ਼ਾਹੀ ਨੇ ਆਪਣੇ ਚਰਨ ਪਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ। ਸੋ ਇੱਥੇ ਦੱਸ ਦਈਏ ਕਿ ਇੱਥੋਂ ਸੌ ਕਿਲੋਮੀਟਰ ਤੱਕ ਕੋਈ ਵੀ ਸਿੱਖ ਦਾ ਘਰ ਨਹੀਂ ਹੈ, ਜਾਣੀ ਕਿ ਕੋਈ ਵੀ ਸਿੱਖਾਂ ਦਾ ਘਰ ਨਹੀਂ ਹੈ। ਇੱਥੇ ਲੜਤੋਂ ਦੇ ਇੱਕ ਸਿੰਘ ਨੇ ਲਗਾਤਾਰ ਸੇਵਾ ਕੀਤੀ ਹੈ। ਸੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਪੂਰੀ ਡਿਟੇਲ ਨਾਲ ਇਸ ਦੇ ਗੁਰਦੁਆਰਾ ਸਾਹਿਬ ਬਾਰੇ ਦੱਸਣਗੇ। ਸੋ ਸਾਨੂੰ ਆਸ ਹੈ ਕਿ ਤੁਸੀਂ ਪਸੰਦ ਕਰੋਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਸੋ ਬਹੁਤ ਬਹੁਤ ਧੰਨਵਾਦ।
ਆਪਾਂ ਇੱਥੇ ਦਾ ਇਤਿਹਾਸ ਸਰਵਣ ਕਰੀਏ। ਗੁਰੂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇਸ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਏ ਨੇ ਜੀ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸੀ ਪੰਦਰਾਂ ਸੌ ਤਰੇਹਠ ਬਿਕਰਮ ਸੰਮਤ ਤੇ ਪਹਿਲੀ ਉਦਾਸੀ ਵੇਲੇ। ਅਗਰ ਆਪ ਜੀ ਮੂਲ ਨਾਨਕਸ਼ਾਹੀ ਦੇ ਮੁਤਾਬਕ ਜਾਣਦੇ ਹੋ ਤਾਂ ਪੰਦਰਾਂ ਸੌ ਸੱਤ ਕਹੀ। ਤੇ ਜਦ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨਾ, ਇੱਥੇ ਆਪ ਜੀ ਨੂੰ ਨਾ ਦੋ ਚੀਜ਼ ਮਿਲੇਗੀ ਪੁਰਾਤਨ, ਗੁਰੂ ਮਹਾਰਾਜ ਜੀ ਕੇ ਆਉਣ ਤੋਂ ਪਹਿਲਾਂ ਪੁਰਾਣਾ। ਇੱਕ ਤਾਂ ਜਿਹੜੇ ਪਹਾੜ ਨੇ, ਦੇਖਣ ਦੇ ਵਿੱਚ ਤਾਂ ਪਹਾੜੀ ਜ਼ਰੂਰ ਲੱਗਦਾ, ਲੇਕਿਨ ਜਦ ਆਪ ਜੀ ਇੱਥੇ ਦਾ ਇਤਿਹਾਸ ਪੜ੍ਹ ਕੇ ਦੇਖੋਗੇ ਨਾ, ਤਾਂ ਵੀ ਪਹਾੜ ਨਹੀਂ ਹੈਗਾ। ਇਹ ਸੀਗਾ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਕਾ। ਤੇ ਜਿਹੜਾ ਰਾਜਾ ਸੀ ਜਰਾਸੰਧ, ਇਹ ਉਹਦਾ ਕਿਲਾ। ਆਪਾਂ ਕਿਲੇ ਕੇ ਅੰਦਰ ਤੇ ਪਹਾੜ ਜਿਹੜੇ ਨੇ ਕਿਲੇ ਦੀਆਂ ਦੀਵਾਰਾਂ ਨੇ, ਕੰਧ ਹੈ। ਇਹਦਾ ਵੀ ਇਤਿਹਾਸ ਬਹੁਤ ਬੜਾ ਲੰਮਾ ਚੌੜਾ, ਪਰ ਇਹਨੂੰ ਟਾਈਮ ਹੀ ਬਹੁਤ ਹੋ ਗਿਆ, ਪੰਜ ਹਜ਼ਾਰ ਵਰਸ਼।
ਇਹਦਾ ਮਤਲਬ ਕਿ ਪੰਜ ਹਜ਼ਾਰ ਥੋੜਾ ਨਹੀਂ ਹੁੰਦਾ। ਸਮਾਂ ਇੰਨਾ ਲੰਬਾ ਕਿ ਸਮੇਂ ਦੇ ਨਾਲ ਨਾਲ ਇਤਿਹਾਸ ਵੀ ਖਤਮ ਹੋ ਗਏ, ਪਰ ਅਭੀ ਵੀ ਇਹਦੇ ਅੰਦਰ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਬਚ ਗਈਆਂ, ਉਹਨੂੰ ਦੁਨੀਆ ਦੇਖਣ ਆਉਂਦੀ ਹੈ। ਪਰ ਉਹ ਇਤਿਹਾਸ को ਦੇਖਣ ਵਾਸਤੇ ਫਿਰ ਆਪ ਜੀ ਕੇ ਪਾਸ ਨਾ ਕਮ ਸੇ ਕਮ ਦੋ ਦਿਨ ਦਾ ਸਮਾਂ ਚਾਹੀਏ, ਫੇਰ ਸਮਝ में ਲੱਗਦਾ ਹੈਗਾ ਜੀ। ਇਸ ਜਗ੍ਹਾ ਦਾ ਨਾਮ ਹੀ ਹੈਗਾ ਰਾਜ ਗ੍ਰਹਿ, ਰਾਜਾਓਂ ਕਾ ਘਰ, ਗ੍ਰਹਿ ਜਾਨੀ ਘਰ।
ਗ੍ਰਹਿ।
ਇੱਕ ਤਾਂ ਇਹ ਪੁਰਾਣਾ ਇਤਿਹਾਸ, ਔਰ ਦੂਸਰਾ ਇਹ ਹਿੰਦੂਓਂ ਕਾ ਵੀ ਇੱਕ ਤੀਰਥ ਹੈਗਾ ਜੀ। ਗੁਰਬਾਣੀ ਚ ਨਾ ਜ਼ਿਕਰ ਆਉਂਦਾ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਉਹ ਅਠਾਹਠ ਤੀਰਥ ਮੇਂ ਸੇ ਇੱਕ ਨਾਮ ਇਹਦਾ, ਜਿੱਥੇ ਤੀਰਥ ਉੱਥੇ ਮੰਦਰ। ਸਾਹਮਣੇ ਦੇਖੋਗੇ ਨਾ, ਇੱਕ ਛੋਟਾ ਸਾ ਲਕਸ਼ਮੀ ਨਾਰਾਇਣ ਦਾ ਮੰਦਰ ਹੈ। ਹਿੰਦੂ ਧਰਮ ਕੇ ਅੰਦਰ ਮੇਂ ਸ਼ਰਧਾ ਭਾਵਨਾ ਸਭ ਕੁਝ ਹੈ, ਇਹ ਮੰਨਦੇ ਨੇ, ਪਰ ਇਹਨਾਂ ਦਾ ਕਹਿਣਾ ਸੀਗਾ ਕਿ ਤੀਰਥ ਵਿੱਚ ਆਓ ਤੇ ਕੁੰਡ ਤੇ ਇਸ਼ਨਾਨ ਕਰ ਲੋ ਤਾਂ ਪਾਪ ਖਤਮ ਹੋ ਜਾਂਦੇ ਨੇ। ਤੇ ਦੁਨੀਆ ਨੂੰ ਲੱਗਿਆ ਸਭ ਤੋਂ ਵਧੀਆ ਸੌਖਾ ਕੰਮ, ਇਸ਼ਨਾਨ ਕਰ ਲੋ ਤੇ ਪਵਿੱਤਰ ਹੋ ਜਾਓ। ਦੋ ਚਾਰ ਪੰਜ ਦਸ ਹਜ਼ਾਰ ਤੱਕ ਰੋਜ਼ ਦੁਨੀਆ ਆਉਂਦੀ ਇਸ਼ਨਾਨ ਵਾਸਤੇ ਕਿ ਅਸੀਂ ਨਹਾ ਲਿਆ ਤਾਂ ਪਵਿੱਤਰ ਹੋ ਗਏ। ਪਰ ਜਬ ਗੁਰੂ ਮਹਾਰਾਜ ਜੀ ਆਏ ਤਾਂ ਪਹਿਲਾ ਤੀਰਥ ਕੇ ਔਰ ਜਾ ਕੇ ਖੰਡਨ ਕੀਤਾ ਵੀ ਨਹੀਂ, ਇਦਾਂ ਨਹੀਂ ਗੱਲ ਬਣੀ, ਇਹ ਗਲਤ ਨੇ। ਜੇ ਸਿਰਫ ਨਹਾਣੇ ਸੇ ਹੀ ਪਾਪ ਖਤਮ ਹੁੰਦੇ ਤਬ ਤਾਂ ਫਿਰ ਡੱਡੂ ਮੱਛੀਆਂ ਮਗਰਮੱਛ, ਤੇ ਗੁਰਬਾਣੀ ਤਾਂ ਕਹਿੰਦੀ ਬਿਆਲੀ ਲੱਖ ਜੀ ਜਲ ਮਹਿ ਹੋਤੇ, ਤੇ ਉਹਨਾਂ ਨੂੰ ਤਾਂ ਮੁਕਤੀ ਮਿਲ ਜਾਣੀ ਸੀ। ਪਰ ਮਿਲਿਆ ਤਾਂ ਹੈ ਨਹੀਂ, ਕਿਉਂਕਿ ਜਦ ਤੱਕ ਨਾਮ ਨਹੀਂ ਜਪੇਗਾ ਤਾਂ ਪਾਪ ਨਹੀਂ ਕਟੇਗਾ। ਔਰ ਮਹਾਰਾਜ ਹਰ ਤੀਰਥਾਂ ਤੇ ਲੋਕਾਂ ਨੂੰ ਉਪਦੇਸ਼ ਕੀਤਾ, ਕਰਮ ਕਾਂਡ ਤੋਂ ਬਚਾਇਆ। ਤੇ ਜਿੱਧਰ ਗਏ ਨੇ, ਆਹ ਜਿਹੜਾ ਏਰੀਆ ਨਾ ਅੱਠ ਮੀਲ ਦਾ ਲਗਭਗ, ਇਹਦੇ ਵਿੱਚ ਨਾ ਪਹਾੜਾਂ 'ਚ ਸਲਫਰ ਵੀ ਹੈਗਾ, ਜਿਹਨੂੰ ਹਿੰਦੀ 'ਚ ਨਾ ਗੰਧਕ ਕਹਿੰਦੇ ਨੇ।
ਜੀ।
ਔਰ ਵਹੀ ਗੰਧਕ ਕਰਕੇ ਇੱਥੇ ਪਾਣੀ ਸਾਰਾ ਗਰਮ ਹੈਗਾ ਜੀ। ਬਾਈਸ ਕੁੰਡ ਬਣੇ ਨੇ, ਆਪ ਜੀ ਚਸ਼ਮਾ ਕਹਿ ਦਿਓ, ਸੋਮਾ ਕਹਿ ਲਿਓ ਜਾਂ ਧਾਰਾ ਕਹਿ ਦਿਓ, ਇੱਥੇ ਕੁੰਡ ਕਿਹਾ ਜਾਂਦਾ। ਤੇ ਉਹਦੇ ਬਾਈਸ ਕੁੰਡ ਤੋਂ ਸਾਰੇ ਗਏ, ਤੇ ਜਿਹੜਾ ਬਾਈਵਾਂ ਉਹ ਆਪਣੇ ਅੰਦਰ ਪਾਣੀ ਤਾਂ ਕੁਦਰਤੀ, ਲੇਕਿਨ ਜਬ ਸਭ ਕੁੰਡ ਗਰਮ ਹੈ ਤਾਂ ਇੱਕ ਕੁੰਡ ਆਪਣੇ ਅੰਦਰ ਇਹ ਵੀ ਗਰਮ। ਤੇ ਆ ਜਿਹੜਾ ਨਾ ਪੰਜ ਮੀਲ ਦਾ ਏਰੀਆ, ਇਹ ਪੰਜ ਮੀਲ ਕੇ ਅੰਦਰ ਜਿੱਥੇ ਮਰਜ਼ੀ ਜ਼ਮੀਨ ਨੂੰ ਪੱਟ ਕੇ ਦੇਖੋ, तो ਮਿੱਟੀ ਤਾਂ ਪੰਜ ਫੁੱਟ ਮਿਲੇਗੀ, ਲੇਕਿਨ ਪੱਥਰ ਦੋ ਸੌ ਫੁੱਟ ਹੈਗਾ। ਅਬ ਪੱਥਰ ਹੈ ਤੋ ਬੋਰ ਨਾ ਤਾਂ ਹੋਇਆ ਨਾ ਹੈ, ਤੋ ਜਿਹੜਾ ਪਾਣੀ ਚੱਲਦਾ ਉਹ ਵੀ ਗਰਮ, ਗਰਮੀ ਮੇਂ ਗਰਮ ਪੀ ਨਹੀਂ ਸਕਦੇ, ਪਾਣੀ ਕੀ ਦਿੱਕਤ। ਤੇ ਜਦ ਗੁਰੂ ਨਾਨਕ ਮਹਾਰਾਜ ਆਏ, ਲੋਕਾਂ ਨੇ ਪਛਾਣ ਲਿਆ ਕਰਕੇ ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਪਰ ਗਰਮੀ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਤੇ ਮਹਾਰਾਜ ਵੀ ਜਾਣੀ ਜਾਣ, ਦੇਖ ਲਿਆ ਕਿ ਦਿੱਕਤ ਹੈ। ਸੋਮਾ ਨਜ਼ਦੀਕ ਸੀ, ਮਹਾਰਾਜ ਜੀ ਨੇ ਸਹਿਜ ਸੁਭਾਵ ਕਹਿਤਾ ਵੀ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ। ਤੇ ਇਹ ਜੋ ਕੁੰਡ ਸੀ, ਗੁਰੂ ਮਹਾਰਾਜ ਜੀ ਕੇ ਬਚਨ ਤੋਂ ਏਕ ਕੁੰਡ ਠੰਡਾ, ਲਾਗੇ ਚ ਗਿਣ ਲੋ ਤਾਂ ਬਾਈਸ, ਉਹਦੇ ਵਿੱਚ ਇੱਕੀ ਕੁੰਡ ਗਰਮ, ਏਕ ਕੁੰਡ ਠੰਡਾ। ਗੁਰੂ ਨਾਨਕ ਸ਼ੀਤਲ ਕੁੰਡ। ਸ਼ੀਤਲ ਦਾ ਮਤਲਬ ਹੈ ਕਿ ਠੰਡਾ ਹੈ, ਤੋ ਠੰਡਾ ਕੁੰਡ ਆਪਣੇ ਅੰਦਰ ਹੀ ਹੈਗਾ ਜੀ। ਜਾ ਕੇ ਦਰਸ਼ਨ ਵੀ ਕਰ ਲੋ, ਹੱਥ ਸੁੱਚਾ ਚੂੜਾ ਲਿਆ, ਬਾਹਰ ਆ ਕੇ ਛਕ ਲਿਆ। ਅੰਦਰ ਮੈਂ ਧੋਣ ਦਾ ਨਹੀਂ, ਪੈਰ ਨਹੀਂ ਪਾਉਣਾ, ਜੂਠਾ ਨਹੀਂ ਕਰਨਾ, ਕਿਉਂਕਿ ਉਹਦੇ ਨਾਲ ਹੀ ਲੰਗਰ ਵੀ ਬਣਦਾ, ਪੀਣ ਵਾਸਤੇ ਵੀ ਵਰਤਿਆ ਜਾਂਦਾ ਤੇ ਕੰਮ ਵੀ ਹੁੰਦੇ ਨੇ। ਇਹ ਹੈ ਠੰਡਾ। ਸਾਹਮਣੇ ਮੰਦਿਰ ਬਣਿਆ, ਦਸ ਮਿੰਟ ਲੱਗਦਾ ਜਾਣ ਨੂੰ ਤੇ ਦਸ ਕੁੰਡ ਇਕੱਠੇ ਹੀ, ਸਭ ਗਰਮ। ਮਾੜਾ ਜਿਹਾ ਗੇੜਾ ਮਾਰਿਓ, ਕੋਈ ਡਰ ਨਹੀਂ। ਉਧਰ ਦਸ ਕੁੰਡ, ਇੱਧਰ ਥੋੜਾ ਦੂਰ ਦੂਰ ਕਰਕੇ ਸੱਤ ਕੁੰਡ, ਇੱਥੋਂ ਫਿਰ ਅਠਾਰਾਂ ਕਿਲੋਮੀਟਰ ਆ ਗਏ। ਇੰਨਾ ਤੇਜ਼ ਗਰਮ ਪਾਣੀ ਹੱਥ ਲੱਗਦਾ ਹੀ। ਨਾਮ ਰੱਖਿਆ ਤਪੋਵਨ। ਉਹ ਤਪਦਾ ਤੇ ਗੁਰੂ ਨਾਨਕ ਮਹਾਰਾਜ ਜੀ ਨੇ ਤਪਦੇ ਨੂੰ ਠੰਡਾ ਵੀ ਕੀਤਾ, ਨਾਲ ਇੱਥੇ ਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧਨ ਜੋਬਨ ਅਰ ਫੂਲੜਾ, ਨਾਠੀਅੜੇ ਦਿਨ ਚਾਰ, ਪਵਨ ਕੇਰੇ ਪਤ ਜਿਉ ਢਲ ਢਲੀ। ਤੇ ਗੁਰੂ ਨਾਨਕ ਮਹਾਰਾਜ ਨੇ ਜਲ ਨੂੰ ਠੰਡਾ ਵੀ ਕੀਤਾ, ਬਾਣੀ ਵੀ ਉਚਾਰਨ ਕੀਤੀ। ਲੇਕਿਨ ਗੁਰਦੁਆਰਾ ਜੋ ਹੈ ਅਬ ਜਾ ਕੇ ਬਣਿਆ ਜੀ, ਪੰਜ ਨਵੰਬਰ ਦੋ ਹਜ਼ਾਰ ਬਾਈ ਚ ਬਣ ਕੇ ਤਿਆਰ ਹੋਇਆ। ਤੋ ਬਣਾਇਆ ਹਮਾਰੇ ਸਤਿਕਾਰਯੋਗ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ ਯੂਕੇ ਵਾਲੇ ਬਾਬਾ ਜੀ। ਪੈਸਾ ਵੀ ਬਥੇਰਾ ਲੱਗ ਗਿਆ, ਅੱਸੀ ਕਰੋੜ ਲੱਗ ਗਿਆ। ਤੇ ਜੇ ਤੇ ਸਭ ਤੋਂ ਵੱਡਾ ਜੋ ਸਹਿਯੋਗ ਕੀਤਾ ਉਹ ਹੈ ਹਮਾਰੇ ਪ੍ਰਬੰਧ ਕਮੇਟੀ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ। ਪੂਰਾ ਹਰ ਤਰੀਕੇ ਨਾਲ ਬਾਬਾ ਜੀ ਨੂੰ ਮਦਦ ਕੀਤੀ ਹੈਗੀ, ਪੈਸੇ ਨਾਲ, ਕਾਗਜ਼ੀ ਕਾਰਵਾਈ ਕਰ ਸਕਦੇ ਸੀ। ਇਹਨਾਂ ਨੇ ਫਿਰ ਹਮਾਰੇ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਨਾਲ ਗੱਲਬਾਤ ਕਰਕੇ ਸੈਂਟਰਲ ਗਵਰਨਮੈਂਟ ਤੋਂ ਮਨਜ਼ੂਰੀ ਦਿਲਾਈ। ਆਪ ਆ ਕੇ ਉਹਨਾਂ ਨੇ ਇੱਥੇ ਦਾ ਨੀਂਹ ਪੱਥਰ ਰਖਵਾਇਆ, ਤਬ ਜਾ ਕੇ ਗੁਰਦੁਆਰਾ ਬਣਾ, ਨਹੀਂ ਤਾਂ ਇੱਥੇ ਨਹੀਂ ਬਣ ਸਕਦਾ ਸੀਗਾ।
ਲੇਕਿਨ ਇਹ ਤਾਂ ਇਹਨਾਂ ਦੀ ਮਿਹਰਬਾਨੀ ਹੈ ਔਰ ਗੁਰੂ ਦੀ ਕਿਰਪਾ ਸੀ। ਲੇਕਿਨ ਇੱਥੇ ਜੋ ਮੇਨ ਬੂਟਾ ਲਾਉਣ ਦਾ ਜੋ ਕੰਮ ਕੀਤਾ ਨਾ, ਇਹ ਤਾਂ ਗੁਰਦੁਆਰਾ ਹੁਣ ਬਣਿਆ, ਤੇ ਇੱਥੇ ਤਾਂ ਉੱਨੀ ਸੌ ਉਣਹੱਤਰ ਵਿੱਚ ਮਹਾਰਾਜ ਜੀ ਦਾ ਪ੍ਰਕਾਸ਼ ਸੀਗਾ, ਪਰ ਉਦੋਂ ਨੇ ਇੱਕ ਟੀਨੇ ਦਾ ਸ਼ੈੱਡ ਤੇ ਸ਼ੈੱਡ ਵਿੱਚ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ। ਕਮੀ ਹੈਗੀ ਸੌ ਕਿਲੋਮੀਟਰ ਕੇ ਅੰਦਰ ਸਿੱਖ ਪਰਿਵਾਰ ਇੱਕ ਵੀ ਬੰਦਾ ਨਹੀਂ ਹੈਗਾ ਜੀ। ਅੱਜ ਵੀ ਸੰਗਤ ਆਉਂਦੀ ਹੈ, ਮੱਥਾ ਟੇਕ ਲਿਆ, ਲੰਗਰ ਵੀ ਛਕ ਲਿਆ, ਅੱਧਾ ਘੰਟਾ ਘੁੰਮ ਫਿਰ ਲਿਆ, ਸ਼ਾਮ ਤੱਕ ਤੋਂ ਸਾਰੇ ਵਾਪਸ ਚਲੇ ਜਾਂਦੇ। ਤੇ ਇੱਥੇ ਤਾਂ ਕੋਈ ਹੈ ਹੀ ਨਹੀਂ, ਹੁਣ ਸੇਵਾ ਸੰਭਾਲ ਕੌਣ ਕਰੇਗਾ? ਤੇ ਇੱਥੇ ਇੱਕ ਫੌਜੀ ਹੁੰਦੇ ਸੀਗੇ ਜੀ, ਫੌਜੀ ਬਾਬੇ, ਇਹਨਾਂ ਦੀ ਫੋਟੋ ਨੀਚੇ ਲੰਗਰ ਹਾਲ 'ਚ ਵੀ ਲੱਗਿਆ ਵੱਡਾ। ਇਹ ਫਿਰ ਉੱਨੀ ਸੌ ਪੈਂਹਠ 'ਚ ਆ ਕੇ ਬੈਠੇ ਸੀਗੇ। ਇਹ ਲੁਧਿਆਣੇ ਦੇ ਇਲਾਕੇ ਦੇ ਸੀ, ਲਾਤੋ ਕਲਾਂ ਪਿੰਡ ਹੈਗਾ ਬੜਾ ਮਸ਼ਹੂਰ। ਤੇ ਉੱਨੀ ਸੌ ਪੈਂਹਠ ਤੋਂ ਬਾਅਦ ਪੂਰੇ ਪੰਜਾਹ ਸਾਲ ਆਪਣੀ ਜ਼ਿੰਦਗੀ ਇਸੇ ਗੁਰੂ ਘਰ ਕੀ ਸੇਵਾ 'ਚ ਲਾਤਾ ਜੀ। ਜਦੋਂ ਇੱਥੇ ਬਿਹਾਰ ਦਾ ਮਾਹੌਲ, ਰਹਿਣਾ ਤਾਂ ਦੂਰ ਬੈਠਣਾ ਵੀ ਮੁਸ਼ਕਲ ਹੁੰਦਾ ਸੀ, ਉਦੋਂ ਇਕੱਲੇ ਰਹਿੰਦੇ ਸੀ ਜੀ। ਬੜੇ ਦਲੇਰ ਸਨ। ਇੱਥੇ ਇਹਨਾਂ 'ਚ ਇੱਕੋ ਹੀ ਖੂਬੀ ਸੀ ਕਿ ਪਿਆਰ ਨਾਲ ਤੋਂ ਪਿਆਰ, ਨਹੀਂ ਤੇ ਥੋੜਾ ਬਾਬਾ ਸੁਭਾਅ ਦਾ ਗਰਮ ਵੀ ਸੀਗਾ ਨਾ, ਇਹਦਾ ਨਿਆਰ ਵੀ ਚੱਲਦਾ ਸੀਗਾ ਜੀ ਸੀਗਾ ਜੀ ਦੋਨੋਂ ਕੰਮ ਕੀਤਾ। ਤੇ ਜਿੱਥੇ ਪਿਆਰ ਸੇ ਗੱਲ ਬਣੀ ਤਾਂ ਠੀਕ ਹੈ, ਨਹੀਂ ਤਾਂ ਫਿਰ ਧੱਕਾ ਤਾਂ ਕਰਨਾ ਹੀ ਪੈਣਾ, ਨਹੀਂ ਤਾਂ ਫਿਰ ਗੱਲ ਨਹੀਂ ਬਣੇਗੀ ਜੀ। ਉੱਦਾਂ ਦਾ ਵੀ ਕੰਮ ਕੀਤਾ। ਇਹ ਕਿਸੇ ਨੂੰ ਮਾਰਨਾ ਜਾਂ ਸਤਾਣਾ ਇਹਦਾ ਕੰਮ ਨਹੀਂ ਸੀਗਾ। ਇਹ ਤਾਂ ਬਸ ਇਹਨੂੰ ਲੱਗਦਾ ਸੀ ਵੀ ਗੁਰੂ ਘਰ ਦੀ ਜਗ੍ਹਾ ਇਤਿਹਾਸਿਕ ਹੈ, ਕੋਈ ਹੈ ਹੀ ਨਹੀਂ, ਕੌਣ ਸੇਵਾ ਕਰੇਗਾ। ਇਹਨੇ ਫਿਰ ਆਪਣਾ ਘਰ ਪਰਿਵਾਰ ਛੱਡਤਾ ਤੇ ਬਹੁਤ ਹੀ ਸੰਘਰਸ਼ ਕੀਤਾ। ਪੰਜਾਹ ਸਾਲ ਇਕੱਲੇ ਰਹਿਣਾ ਕਿੰਨਾ ਮੁਸ਼ਕਿਲ ਹੈਗਾ ਜੀ। ਤੇ ਘਰ ਛੱਡਦਾ ਕੋਈ? ਘਰ ਛੱਡ ਕੇ ਨਹੀਂ ਰਾਜੀ ਹੈਗੇ, ਤੇ ਦੂਸਰੀ ਜਗ੍ਹਾ ਜਾ ਕੇ ਸੇਵਾ ਕੌਣ ਕਰੇਗਾ? ਬੜੀ ਦਲੇਰੀ ਨਾਲ ਸੇਵਾ ਕੀਤੀ। ਬੜੀ ਲੰਮੀ ਚੌੜੀ ਕਹਾਣੀ ਹੈਗੀ ਜੀ। ਖੈਰ ਚਲੋ, ਜਦ ਤੱਕ ਰੱਬ ਨੇ ਸਾਂਸ ਦਿੱਤਾ ਸੇਵਾ 'ਚ ਡਟੇ ਰਹੇ। ਤੇ ਦੋ ਹਜ਼ਾਰ ਸੋਲਾਂ ਮੇਂ ਜਬ ਪੂਰੇ ਹੋਏ ਤੇ इन्होंने ਫਿਰ ਸਾਰੀ ਇੱਥੇ ਤੋਂ ਸੰਪਤੀ ਜੋ ਵੀ ਸੀਗਾ ਸਭ ਪਟਨਾ ਕਮੇਟੀ ਦੇ ਨਾਂ ਕਰਤਾ ਵੀ ਜੋ ਹੈ ਸਭ ਤੇਰਾ ਹੀ। ਮਹਾਰਾਜ ਦੀ ਕਿਰਪਾ ਤੋਂ ਕਹਿੰਦਾ ਮੇਰਾ ਤਾਂ ਕੁਛ ਹੈ ਹੀ ਨਹੀਂ, ਮੈਂਨੇ ਤਾਂ ਬਸ ਸੇਵਾ ਹੀ ਕੀਤੀ ਹੈਗੀ। ਤੇ ਦੋ ਹਜ਼ਾਰ ਸੋਲਾਂ ਤੋਂ ਬਾਅਦ ਇਹ ਸਾਰਾ ਪ੍ਰਬੰਧ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਤੋਂ ਤਖਤ ਸਾਹਿਬ ਦੇ ਸਹਿਯੋਗ ਨਾਲ ਜੋ ਹਮਾਰੇ ਨਿਸ਼ਕਾਮ ਸੇਵਕ ਵਾਲੇ ਬਾਬਾ ਜੀ, ਉਹਨਾਂ ਨੇ ਵਧੀਆ ਪ੍ਰਬੰਧ ਕੀਤਾ। ਤੇ ਹੁਣ ਛੱਬੀ ਕਮਰੇ ਦਾ ਰਿਹਾਇਸ਼ ਵੀ ਹੈਗਾ।